ਪਰਚਾ, ਪਰਚਾ, ਪਰਚਾ! ਆਈਏਐਸ ਅਫਸਰ ਬਬੀਤਾ ਕਲੇਰ ਤੇ ਉਹਨਾਂ ਦੇ ਪਤੀ aap ਨੇਤਾ ਸਟੀਫਨ ਕਲੇਰ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ। ਜੀ ਬਿਲਕੁਲ, ਉਹਨਾਂ ਦੇ ਗਨਮੈਨ ਵੱਲੋਂ ਇੱਕ ਵਿਅਕਤੀ ਦੇ ਉੱਤੇ ਗੋਲੀ ਚਲਾਈ ਗਈ ਸੀ। ਪਲਾਟ ਦੇ ਵਿੱਚ ਮਿੱਟੀ ਪਾਉਣ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਆਈਏਐਸ ਬਬੀਤਾ ਕਲੇਰ ਦੇ ਗਨਮੈਨ ਨੇ ਕਥਿਤ ਤੌਰ ਦੇ ਉੱਤੇ ਗੋਲੀ ਚਲਾ ਦਿੱਤੀ। ਇਸ ਘਟਨਾ ਤੋਂ ਬਾਅਦ ਇਹ ਗੋਲੀ ਇੱਕ ਸ਼ਖਸ ਨੂੰ ਲੱਗੀ, ਜਿਸ ਤੋਂ ਬਾਅਦ ਵਿੱਚ ਰੌਲਾ ਪੈ ਗਿਆ ਤੇ ਮਸਲਾ ਇੰਨਾ ਵੱਧ ਗਿਆ ਕਿ ਆਖਰਕਾਰ ਪੁਲਿਸ ਪ੍ਰਸ਼ਾਸਨ ਨੂੰ ਆਈਏਐਸ ਅਫਸਰ ਬਬੀਤਾ ਕਲੇਰ, ਉਹਨਾਂ ਦੇ ਪਤੀ ਸਟੀਫਨ ਕਲੇਰ ਤੇ ਉਕਤ ਗਨਮੈਨ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਪੈ ਗਿਆ ਹੈ। ਐਫ ਆਈ ਆਰ ਰਜਿਸਟਰਡ ਕਰ ਲਈ ਗਈ ਹੈ ਔਰ ਇਹ ਇੱਕ ਆਪਣੇ ਆਪ 'ਚ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ ਹੈ ਸਟੀਫਨ ਕਲੇਰ, ਜਿਨ੍ਹਾਂ ਤੇ ਪਰਚਾ ਦਰਜ ਹੋਇਆ। ਇਸ ਤੋਂ ਇਲਾਵਾ ਆਈਏਐਸ ਅਫਸਰ ਬਬੀਤਾ ਕਲੇਰ ਨੇ, ਜਿਨ੍ਹਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਸੋ DAINIKMAIL PUNJABI TV ਤੇ ਤੁਸੀਂ ਦੇਖ ਸਕਦੇ ਹੋ ਇਸ ਐਫ ਆਈ ਆਰ the exclusive ਤਸਵੀਰਾਂ, ਜਿਸ ਦੇ ਵਿੱਚ ਬਕਾਇਦਾ ਆਰੋਪੀਆਂ 'ਚ ਨਾਮ ਲਿਖਿਆ ਗਿਆ ਹੈ ਆਈਏਐਸ ਅਫਸਰ ਬਬੀਤਾ ਕਲੇਰ ਦਾ ਤੇ ਉਹਨਾਂ ਤੋਂ ਇਲਾਵਾ ਉਹਨਾਂ ਦੇ ਪਤੀ ਸਟੀਫਨ ਕਲੇਰ ਦਾ ਨਾਮ ਵੀ ਇਸ ਐਫ ਆਈ ਆਰ ਦੇ ਵਿੱਚ ਆਰੋਪੀਆਂ ਦੀ ਸੂਚੀ 'ਚ ਸ਼ਾਮਲ ਕੀਤਾ ਗਿਆ ਹੈ। ਹਾਲਾਂਕਿ ਸਟੀਫਨ ਕਲੇਰ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਸੈਲਫ ਡਿਫੈਂਸ ਦੇ ਵਿੱਚ ਗਨਮੈਨ ਨੇ ਗੋਲੀਆਂ ਚਲਾਈਆਂ, ਪਰ ਫਿਰ ਵੀ ਪੁਲਿਸ ਨੇ ਜੋ ਮੁਕੱਦਮਾ ਦਰਜ ਕੀਤਾ, ਉਸ ਦੇ ਵਿੱਚ ਬਬੀਤਾ ਕਲੇਰ ਤੇ ਸਟੀਫਨ ਕਲੇਰ ਨੂੰ ਵੀ ਆਰੋਪੀ ਬਣਾ ਦਿੱਤਾ ਗਿਆ ਹੈ। ਐਫ ਆਈ ਆਰ the copy ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਮੁਕੱਦਮੇ ਦੇ ਵਿੱਚ ਆਈਏਐਸ ਅਫਸਰ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਹੈ। ਸੋ ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਕਿ ਕਿਸ ਤਰੀਕੇ ਦੀ ਜਿਹੜੀ ਹੈ ਮੌਕੇ ਦੇ ਉੱਤੇ ਇਹ ਘਟਨਾ ਹੋਈ ਸੀ ਔਰ ਉਸ ਵੇਲੇ ਪੁਲਿਸ ਅਫਸਰਾਂ ਦਾ ਕੀ ਕਹਿਣਾ ਸੀ ਕਿ ਕਿਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਪਲਾਟ 'ਚ ਮਿੱਟੀ ਪਾਉਣ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ ਤੇ ਇਸ ਦੌਰਾਨ ਜਿਹੜੀ ਗੋਲੀ ਚੱਲੀ, ਉਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਔਰ ਉਹਨਾਂ ਦੇ ਬਿਆਨਾਂ ਦੇ ਉੱਤੇ ਹੀ ਇਹ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਆਈਏਐਸ ਅਫਸਰ ਤੇ ਉਹਨਾਂ ਦੇ ਪਤੀ ਨੂੰ ਵੀ ਆਰੋਪੀ ਬਣਾ ਦਿੱਤਾ ਗਿਆ ਹੈ। Bureau report, DAINIKMAIL PUNJABI TV, Jalandhar.
ਗੋਲੀ ਚੱਲਣ ਦੀ ਇਨਫੋਰਮੇਸ਼ਨ ਆਈ ਸੀ, ਅਸੀਂ ਇੱਥੇ ਆ ਕੇ ਸਾਰਾ ਵੈਰੀਫਾਈ ਕੀਤਾ ਜੀ। ਇੱਥੇ ਇੱਕ ਖਾਲੀ ਪਲਾਟ ਦੇ ਵਿੱਚ ਮਿੱਟੀ ਡੰਪ ਕਰਨ ਦਾ ਕੋਈ ਇਸ਼ੂ ਸੀ, ਉਹਦੇ ਰਿਗਾਰਡਿੰਗ ਇਹ ਹੋਇਆ ਜੀ। ਹਾਂਜੀ, ਤੇ ਹਾਂਜੀ, ਗੋਲੀ ਜਿਹਨੂੰ ਲੱਗੀ ਹੈ ਜੀ, ਉਹ ਆਪਣੇ ਕੋ ਅ, ਉਹ ਸਿਵਲ ਹਸਪੀਟਲ 'ਚ ਹੈਗੇ ਨੇ ਜੀ, ਤੇ ਉਹਨਾਂ ਦਾ ਬਿਆਨ ਲੈ ਕੇ
ਗੋਲੀ ਵੀ ਲੱਗੀ ਕਿਸੇ ਦੇ? ਕਿੰਨੇ ਫਾਇਰ ਕੀਤੇ ਗਏ ਜੀ?
ਮੈਮ, ਜਿਹੜੇ ਪਲਾਟ ਦਾ ਇਸ਼ੂ ਹੈਗਾ, ਇਹ ਕੋਈ ਨਾਂ ਵਗੈਰਾ ਹੈਗਾ ਸੀਗਾ ਇਹਨਾਂ ਇਹਨਾਂ ਦੇ?
ਜੀ ਉਹ ਸਾਰਾ ਕੁਝ ਤੁਹਾਨੂੰ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਦੱਸਾਂਗੇ ਕਿ ਕਿਹਦੀ ਓਨਰਸ਼ਿਪ ਹੈ, ਕਿਹਦੇ ਨਾਮ ਤੇ ਇਹ ਲੈਂਡ ਹੈਗਾ ਜੀ।
ਮੈਮ, ਜਿਸ ਵਿਅਕਤੀ ਤੇ ਗੋਲੀ ਲੱਗੀ ਦਾ ਨਾਮ ਕੀ ਹੈ?
ਅ, ਉਹ ਵੀ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ, ਉਹ ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ।
ਕਿੰਨ ਕਿੰਨੇ ਫਾਇਰ ਕੀਤੇ ਗਏ ਜੀ?
ਇੱਕੋ ਹੀ ਫਾਇਰ ਹੋਇਆ ਜੀ, ਤੇ ਇਹਦੇ ਵਿੱਚ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਅ, ਕਿਸੇ ਪੁਲਿਸ ਮੁਲਾਜ਼ਮ ਵੱਲੋਂ ਇਹ ਚੀਜ਼ ਹੋਈ ਹੈ, ਤਾਂ ਉਹ ਵੀ ਸਾਰੀ ਗੱਲ ਅਸੀਂ ਵੈਰੀਫਾਈ ਕਰ ਇੱਥੇ ਇੱਕ ਆਈਏਐਸ ਆਫੀਸਰ ਮੈਮ ਰਹਿੰਦੇ ਆ, ਉਹਨਾਂ ਦੇ ਗਨਮੈਨ ਨੇ ਜੀ।
ਇਹ ਕਿਹਨਾਂ ਦੇ ਕਿਹਨਾਂ ਦੇ ਗਨਮੈਨ ਆ ਜਿਹਨਾਂ ਨੇ ਚਲਾਈ ਹੈ? ਤਕਰਾਰ ਕਿੱਥੋਂ ਸ਼ੁਰੂ ਹੋਈ ਮੈਮ?
ਤਕਰਾਰ ਇੱਥੇ ਹੀ ਇਸ ਖਾਲੀ ਪਲਾਟ 'ਚ ਸ਼ੁਰੂ ਹੋਈ ਹੈ ਜੀ।
ਮੈਡਮ, ਜਿਹੜੇ ਇਹ ਕੋਠੀ ਹੈ ਆਈਏਐਸ ਮੈਮ ਦਾ, ਬਬੀਤਾ ਕਲੇਰ ਨੇ, ਉਹਨਾਂ ਦੀ ਕੋਠੀ ਤੇ ਉਹਨਾਂ ਦੇ ਗਨਮੈਨ ਸੀਗਾ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।